ਲੈ ਵੀ ਚੈਨ ਸੈੱਟ ਬਚਾਉਣ ਦਾ ਜੁਗਾੜ ਬਣਾਇਆ ਆਪਾਂ ਨੇ, ਤੁਸੀਂ ਚੈੱਕ ਕਰ ਸਕਦੇ ਹੋ ਤੇ ਬਾਕੀ ਫੁੱਲ ਵੀਡੀਓ ਦੇ ਵਿੱਚ ਦੇਖਿਓ, ਠੀਕ ਹੈ ਜੀ। ਆਪਾਂ ਤੁਹਾਨੂੰ ਦਿਖਾਉਂਦੇ ਵੀ ਅਸੀਂ ਕੀ ਜੁਗਾੜ ਇਹਦੇ ਵਿੱਚ ਕੀਤਾ ਹੈ। ਜੇ ਤੁਹਾਨੂੰ ਵਧੀਆ ਲੱਗਦਾ ਤੁਸੀਂ ਕਰ ਲਿਓ, ਠੀਕ ਹੈ। ਜੇ ਨਹੀਂ ਵਧੀਆ ਲੱਗਦਾ ਨਾ ਕਰਿਓ, ਠੀਕ ਹੈ। ਪ੍ਰੋਜੈਕਟ ਇੱਕ ਵਾਰ ਦੇਖਿਓ ਜ਼ਰੂਰ, ਆਪਾਂ ਤੁਹਾਨੂੰ ਪ੍ਰੂਫ ਕਰਕੇ ਦਿਖਾਵਾਂਗੇ ਕਿਵੇਂ ਕੰਮ ਕਰਦਾ, ਠੀਕ ਹੈ ਜੀ। ਆਏ ਤੁਹਾਨੂੰ ਦਿਖਾਉਂਦੇ ਜਿਹੜਾ ਆਪਾਂ। ਲੈ ਵੀ ਦੋਸਤੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੁਹਾਨੂੰ ਇੱਕ ਵਧੀਆ ਅਪਡੇਟ ਦੇਵਾਂਗੇ ਅੱਜ, ਬਹੁਤ ਹੀ ਘੈਂਟ ਹੈ, ਕਿਉਂਕਿ ਸਾਰੇ ਬਾਈ ਬਹੁਤ ਪਰੇਸ਼ਾਨ ਰਹਿੰਦੇ ਨੇ ਜਿਨ੍ਹਾਂ ਦੇ ਮੋਟਰਸਾਈਕਲ ਦੀ ਚੈਨ ਜਿਹੜੀ ਵਾਰ-ਵਾਰ ਢਿੱਲੀ ਹੁੰਦੀ ਹੈ। ਜਿਵੇਂ ਕਿ ਤੁਸੀਂ ਆਹ ਦੇਖ ਸਕਦੇ ਹੋ, ਚੈਨ ਦਾ ਬੁਰਾ ਹਾਲ ਹੋਇਆ ਪਿਆ, ਇਹ ਵਾਰ-ਵਾਰ ਢਿੱਲੀ ਹੁੰਦੀ ਹੈ। ਤੇ ਬਾਈ ਨਾਲ ਵੀ ਕਰਾਉਣੀ ਗੱਲਬਾਤ ਥੋੜੀ। ਬਾਈ ਸਤਿ ਸ਼੍ਰੀ ਅਕਾਲ। ਤੇ ਕਿੰਨੀ ਕੁ ਵਾਰੀ ਚੈਨ ਢਿੱਲੀ ਹੁੰਦੀ ਬਾਈ?
ਇਹ ਬਾਈ ਬਾਹਲੇ ਵਾਰੀ ਹੁੰਦੀ ਹੈ, ਮਤਲਬ 100-150 ਕਿਲੋਮੀਟਰ ਚੱਲ ਕੇ ਉਹਦੀ ਢਿੱਲੀ ਹੋ ਜਾਂਦੀ ਹੈ।
100-150 ਕਿਲੋਮੀਟਰ ਤੇ ਹੋ ਜਾਂਦੀ ਹੈ?
ਉਹਦੀ ਹੋ ਜਾਂਦੀ ਹੈ।
ਆਵਾਜ਼ ਆਉਂਦੀ ਰਹਿੰਦੀ ਹੈ ਬਾਈ।
ਦੋ ਤਿੰਨ ਚੈਨ ਸੈੱਟ ਬਦਲਦੇ ਬਾਈ।
ਠੀਕ ਹੈ, ਤੇ ਬਾਈਆਂ ਨੂੰ ਪਹਿਲਾਂ ਪਿੰਡ ਦੱਸ ਦੇ ਆਪਣਾ, ਕਿਹੜੇ ਪਿੰਡ ਤੋਂ ਆਏ ਤੁਸੀਂ?
ਆਪਣਾ ਪਿੰਡ ਬਾਈ ਮਾਖੇ ਵਾਲਾ, ਝਨੀਰ ਕੋਲੇ ਆ।
ਠੀਕ ਹੈ।
ਜ਼ਿਲ੍ਹਾ ਮਾਨਸਾ ਦਾ।
ਕਿੰਨੀ ਦੂਰ ਪੈਂਦਾ ਇਹ?
ਆਪਾਂ ਨੂੰ ਪੈ ਗਿਆ ਬਾਈ 110 ਦੇ ਲਗਭਗ ਜੀ ਪੈ ਗਿਆ।
ਲੈ ਵੀ 110 ਕਿਲੋਮੀਟਰ ਤੋਂ ਬਾਈ ਆਏ ਨੇ ਸਿਰਫ ਆ ਚੈਨ ਦਾ ਹੀ ਕੰਮ ਕਰਾਉਣਾ। ਕਹਿੰਦਾ ਵੀ ਚੈਨ ਦਾ ਹੱਲ ਹੀ ਨਹੀਂ ਹੋ ਰਿਹਾ, ਆਪਾਂ ਚੈਨ ਦਾ ਇਹੋ ਜਿਹਾ ਹੱਲ ਕਰਾਂਗੇ, ਮੁੜ ਕੇ ਮੈਂ ਕਹਿੰਦਾ ਹੈਰਾਨ ਹੋ ਜਾਇਆ ਕਰੋਗੇ, ਚੈਨ ਇੰਨਾ ਟਾਈਮ ਚੱਲੂਗੀ ਵੀ ਢਿੱਲੀ ਹੁੰਦੀ ਨਹੀਂ। ਜੇ ਅੱਜ ਸਰਵਿਸ ਕਰਾ ਕੇ ਨਾ ਤਾਂ ਦੂਜੀ ਸਰਵਿਸ ਤੇ ਹੀ ਚੈਨ ਕਸਾਉਣੀ ਪਊ ਤੁਹਾਨੂੰ। ਇਹੋ ਜਿਹਾ ਨੁਕਤਾ ਦੱਸਾਂਗੇ। ਲੈ ਪਹਿਲਾਂ ਤੁਹਾਨੂੰ ਦਿਖਾ ਦਈਏ ਪਹਿਲੇ ਚੈਨ ਦੀ ਹਾਲਤ ਕੀ ਹੈ, ਚੈੱਕ ਕਰੋ। ਆਹ ਚੈਨ ਦੇ ਉੱਪਰ ਜਿਹੜਾ ਨਾ ਗਰੀਸ ਜਾਂ ਤੇਲ ਆ, ਇਹ ਬਹੁਤ ਬਾਈ ਲਾ ਦਿੰਦੇ ਨੇ। ਇਹ ਚੀਜ਼ ਤੁਸੀਂ ਕਦੇ ਨਹੀਂ ਲਾਉਣੀ, ਇਹ ਚੀਜ਼ ਨੂੰ ਤੁਸੀਂ ਕਦੇ ਨਹੀਂ ਲਾਉਣੀ, ਜਾਂ ਮਗਲੈਲ ਜਾਂ ਗਰੀਸ। ਇਹਦੇ ਨਾਲ ਜਿਹੜਾ ਚੈਨ ਸੈੱਟ ਹੁੰਦਾ ਉਹਦੀ ਲਾਈਫ ਜਮਾ ਜ਼ੀਰੋ ਹੋ ਜਾਂਦੀ ਹੈ। ਕਿਉਂਕਿ ਬਹੁਤ ਬਾਈ ਕਹਿੰਦੇ ਨੇ ਜਿਹੜੀ ਚੈਨ ਹੁੰਦੀ ਹੈ ਯਾਰ, ਇਹ ਲੱਫ ਜਾਂਦੀ ਹੈ। ਚੈਨ ਕਦੇ ਨਹੀਂ ਲੱਫਦੀ ਹੁੰਦੀ ਬਈ, ਜਿਹੜੀ ਗਰਾਰੀ ਹੁੰਦੀ ਨਾ ਉਹ ਰੇਤੇ ਨਾਲ ਵੱਢੀ ਜਾਂਦੀ ਹੁੰਦੀ ਹੈ। ਜਦੋਂ ਤੁਸੀਂ ਨਵਾਂ ਚੈਨ ਸੈੱਟ ਪਾਉਂਦੇ ਨਾ ਤਾਂ ਉਹਦੇ ਉੱਪਰ ਧਰ ਕੇ ਦੇਖਿਓ, ਕਿਉਂਕਿ ਉਹ ਛੋਟੀ ਹੋਈ ਹੁੰਦੀ ਹੈ ਗਰਾਰੀ, ਉਹਦੇ ਕਾਰਨ ਜਿਹੜੀ ਹੈਗੀ ਚੈਨ ਆਪਣੀ ਢਿੱਲੀ ਹੋ ਜਾਂਦੀ ਹੈ। ਪਹਿਲਾਂ ਹੁਣ ਆਪਾਂ ਇਹਨੂੰ ਕਰਾਂਗੇ ਵਾਸ਼ ਤੇ ਤੁਹਾਨੂੰ ਇਹੋ ਜਿਹੀ ਚੀਜ਼ ਦੱਸਾਂਗੇ, ਉਹ ਜੁਗਾੜ ਤੁਸੀਂ ਕਰਵਾ ਲਿਓ। ਮੈਂ ਕਹਿੰਦਾ ਚੈਨ ਤੇ ਕਦੇ ਤੇਲ ਲਾਉਣ ਦੀ ਲੋੜ ਹੀ ਨਹੀਂ ਪੈਣੀ ਤੁਹਾਨੂੰ, ਐਂਡ ਗੱਲਬਾਤ ਹੋਊ। ਆਇਓ ਵੀ ਹੁਣ ਕਰਦੇ ਹਾਂ ਵਾਸ਼। ਲੈ ਵੀ ਤੁਸੀਂ ਇਹਨੂੰ ਡੀਜ਼ਲ ਜਾਂ ਪੈਟਰੋਲ ਨਾਲ ਚੰਗੀ ਤਰ੍ਹਾਂ ਵਾਸ਼ ਕਰ ਲਓ। ਤੁਹਾਨੂੰ ਇਹੋ ਜਿਹਾ ਸਿਸਟਮ ਦੱਸਾਂਗੇ, ਮੁੜ ਕੇ ਚੈਨ ਤੇ ਤੇਲ ਲਾਉਣ ਦੀ ਲੋੜ ਹੀ ਨਹੀਂ ਪੈਣੀ ਬਈ। ਇਹੋ ਜਿਹਾ ਦੇਸੀ ਜੁਗਾੜ ਕਰਾਂਗੇ, ਪਰ ਉਹਨੂੰ ਦੇਸੀ ਵੀ ਨਹੀਂ ਕਹਿ ਸਕਦੇ ਕਿਉਂਕਿ ਉਹ ਮੋਟਰਸਾਈਕਲਾਂ ਦੇ ਪਹਿਲਾਂ ਲੱਗਿਆ ਹੁੰਦਾ ਸੀ। ਜਿਹੜੇ ਹੁਣ ਵਾਲੇ ਮੋਟਰਸਾਈਕਲ ਨੇ ਉਹਨਾਂ ਦੇ ਉੱਪਰ ਤੁਹਾਨੂੰ ਨਹੀਂ ਮਿਲੂਗਾ ਦੇਖਣ ਨੂੰ, ਕਿਉਂਕਿ ਜਿਹੜੇ ਪੁਰਾਣੇ ਮਕੈਨਿਕ ਨੇ ਉਹਨਾਂ ਨੂੰ ਸਾਰਿਆਂ ਨੂੰ ਹੀ ਪਤਾ ਹੈ, ਪਰ ਲਾਈ ਕਿਸੇ ਨੇ ਨਹੀਂ ਹੈਗੀ, ਅਸੀਂ ਲਾਵਾਂਗੇ ਉਹ ਚੀਜ਼। ਮੈਂ ਕਹਿੰਦਾ ਚੈਨ ਤੇ ਕਦੇ ਤੇਲ ਲਾਉਣ ਦੀ ਲੋੜ ਹੀ ਨਹੀਂ ਪੈਣੀ। ਚੈਨ ਸੈੱਟ ਦੇਖਿਓ ਕਿੰਨੇ ਸਾਲ ਚੱਲੂ ਬਈ, ਹਜ਼ਾਰਾਂ ਕਿਲੋਮੀਟਰ ਚੱਲ ਜੂ ਚੈਨ ਸੈੱਟ, ਹਜ਼ਾਰਾਂ ਕਿਲੋਮੀਟਰ। ਲੈ ਵੀਡੀਓ ਨੂੰ ਫੁੱਲ ਦੇਖਿਓ ਕਿਉਂਕਿ ਵੀਡੀਓ ਥੋੜੀ ਵੱਡੀ ਹੋ ਜਾਣੀ ਹੈ, ਪਰ ਵੀਡੀਓ ਸਾਡੇ ਕੰਮ ਆਉਣ ਵਾਲੀ ਹੈ ਪੂਰੀ ਬਈ। ਇਹੋ ਜਿਹਾ ਨੁਕਤਾ ਤੁਹਾਨੂੰ ਅੱਜ ਤੱਕ ਕਿਤੇ ਨਹੀਂ ਦੱਸਿਆ ਕਿਸੇ ਵੀ ਵੀਰ ਨੇ, ਨਾ ਹੀ ਲਾਇਆ ਜੁਗਾੜ। ਭਾਵੇਂ YouTube ਤੇ ਜਾ ਕੇ ਸਰਚ ਕਰ ਲਓ, ਸਾਡੇ ਵਾਲੀ ਵੀਡੀਓ ਨਹੀਂ ਮਿਲਣੀ ਜਿਹੜੀ ਅਸੀਂ ਪਾਉਂਦੇ ਆ। ਚੈੱਕ ਕਰ ਲਓ, ਸਾਡੀ ਵੀਡੀਓ ਕਿਸੇ ਵੀਡੀਓ ਨਾਲ ਮੇਲ ਨਹੀਂ ਖਾਂਦੀ। ਅੱਛਾ।
ਲੈ ਵੀ ਦੋਸਤੋ, ਜਿਹੜਾ ਤੁਹਾਨੂੰ ਦੱਸਿਆ ਤੇ ਵੀ ਚੈਨ ਦੇ ਵਿੱਚ ਮੁੜ ਕੇ ਤੁਹਾਨੂੰ ਤੇਲ ਲਾਉਣ ਦੀ ਲੋੜ ਨਹੀਂ, ਆਪਾਂ ਇਹੋ ਜਿਹਾ ਪ੍ਰੋਜੈਕਟ ਲਾਤਾ, ਨਾ ਕਦੇ ਗਲੀਸ ਲਾਉਣ ਦੀ ਲੋੜ ਹੈ, ਨਾ ਕਦੇ ਤੇਲ ਲਾਉਣ ਦੀ ਲੋੜ ਹੈ। ਚੈਨ ਮੈਂ ਕਹਿੰਦਾ ਆਪਦੇ ਆਪ ਆਟੋਮੈਟਿਕ ਠੰਡੀ ਰਹੂਗੀ, ਚੈਨ ਦੇ ਕੁਛ ਲਾਉਣ ਦੀ ਲੋੜ ਨਹੀਂ, ਨਾ ਕਦੇ ਢਿੱਲੀ ਹੋਵੇ ਛੇਤੀ। ਇਹ ਵੀ ਗੱਲ ਦੀ ਗਾਰੰਟੀ ਹੈ, ਛੇਤੀ ਚੈਨ ਢਿੱਲੀ ਨਹੀਂ ਹੋਊ, ਕਿਉਂਕਿ ਇਹ ਚੀਜ਼ ਕੰਪਨੀ ਨੇ ਪਹਿਲਾਂ ਵੀ ਲਾਤੀ ਤੀ। ਦਿਖਾਉਣੇ ਵੀ ਅਸੀਂ ਕੀ ਜੁਗਾੜ ਇਹਦੇ ਵਿੱਚ ਕੀਤਾ ਹੈ। ਜੇ ਤੁਹਾਨੂੰ ਵਧੀਆ ਲੱਗਦਾ ਤੁਸੀਂ ਕਰ ਲਿਓ, ਠੀਕ ਹੈ, ਜੇ ਨਹੀਂ ਵਧੀਆ ਲੱਗਦਾ ਨਾ ਕਰਿਓ, ਠੀਕ ਹੈ। ਪ੍ਰੋਜੈਕਟ ਇੱਕ ਵਾਰ ਦੇਖਿਓ ਜ਼ਰੂਰ, ਆਪਾਂ ਤੁਹਾਨੂੰ ਪ੍ਰੂਫ ਕਰਕੇ ਦਿਖਾਵਾਂਗੇ ਕਿਵੇਂ ਕੰਮ ਕਰਦਾ, ਠੀਕ ਹੈ ਜੀ। ਆਏ ਤੁਹਾਨੂੰ ਦਿਖਾਉਂਦੇ ਜਿਹੜਾ ਆਪਾਂ ਉਹ ਕੀ ਲਾਇਆ, ਆਹ ਦੇਖ ਸਕਦੇ ਹੋ ਜੀ, ਆਹ ਪਿੱਤਲ ਦੀ ਪਾਈਪ ਲਾਈ ਆਪਾਂ, ਕਿਉਂਕਿ ਇਹਦੇ ਵਿੱਚ ਜਿਹੜੀ ਗੈਸ ਹੁੰਦੀ ਹੈ ਉਹ ਮਾਰਦੇ ਥੰਦੀ, ਕਹਿਣ ਦਾ ਭਾਵ ਥੰਦੀ ਜੀ ਹੁੰਦੀ ਹੈ। ਜਿਹੜੀ ਚੈਨ ਹੁੰਦੀ ਹੈ ਇਹਦੀ ਮਾੜੀ ਮਾੜੀ ਹਵਾ ਨਾਲ ਥੰਦੀ ਰਹੂ, ਖੁਸ਼ਕ ਨਹੀਂ ਹੋਊ ਚੈਨ, ਕਦੇ ਵੀ ਖੁਸ਼ਕ ਨਹੀਂ ਹੁੰਦੀ, ਕਿਉਂਕਿ ਇਹ ਮਗਲੈਲ ਵਾਲੀ ਜਿਹੜੀ ਹਵਾ ਹੁੰਦੀ ਹੈ ਚੈਨ ਨੂੰ ਨਾ ਤਾਂ ਰੇਤਾ ਲੱਗਣ ਦਿੰਦੀ ਹੈ ਜ਼ਿਆਦਾ ਤੇ ਨਾ ਹੀ ਕੋਈ ਜ਼ਿਆਦਾ ਤੇਲ ਮਾਰਦੀ ਹੈ। ਇਹਦੀ ਇਕੱਲੀ ਹਵਾ ਹੁੰਦੀ ਹੈ ਠੰਡੀ ਜੀ, ਮੈਂ ਕਹਿੰਦਾ ਉਹਦੇ ਨਾਲ ਹੀ ਚੈਨ ਜਿਹੜੀ ਹੁੰਦੀ ਹੈ ਪੂਰੀ ਬੈਸਟ ਹੁੰਦੀ ਹੈ। ਤੁਸੀਂ ਪੁਰਾਣੇ ਮਾਡਲ ਬੁਲਟਾਂ ਦੇ ਵਿੱਚ ਜਾਓ, ਜਾ ਕੇ ਦੇਖੋ, ਉਹਦੇ ਪਾਈਪ ਲੱਗੀ ਹੁੰਦੀ ਹੈ, ਤੁਹਾਨੂੰ ਦਿਖਾਉਂਦੇ ਆ ਪਾਈਪ ਕਿੱਦਾਂ ਦੀ ਹੁੰਦੀ ਹੈ। ਤੇ ਐਦਾਂ ਪਾਈਪ ਲੱਗੀ ਹੁੰਦੀ ਹੈ ਤੇ ਉਹ ਜਿਹੜੀ ਚੈਨ ਦੇ ਉੱਪਰ ਲਾਤੀ ਸੀ ਕੰਪਨੀ ਨੇ, ਇੱਕ ਹੁਣ ਨਹੀਂ, ਇਹ ਪਹਿਲਾਂ ਦੀ ਲਾਈਆਂ ਹੋਈਆਂ ਪਾਈਪਾਂ ਨੇ। ਤੇ ਆਹ ਜੁਗਾੜ ਤੁਸੀਂ ਕਰਵਾ ਕੇ ਦੇਖੋ, ਮੈਂ ਕਹਿੰਦਾ ਹੈਰਾਨ ਹੋ ਜਾਓਗੇ। ਚੈਨ ਸੈੱਟ ਨੇ ਆਵਾਜ਼ ਚੂੰ ਤੱਕ ਨਹੀਂ ਕਰਨੀ, ਚੂੰ ਤੱਕ। ਲੈ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਕਰ ਦਿਓ ਤੇ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਓ। ਤੁਸੀਂ ਆਪਣੇ ਮੋਟਰਸਾਈਕਲ 'ਚ ਕਰਾਉਣਾ ਹੈ ਕਰਾ ਲਿਓ, ਨਾ ਕਰਾਉਣਾ ਹੈ ਨਾ ਸਹੀ, ਤੇ ਗਲਤ ਕਮੈਂਟ ਨਾ ਕਰਿਓ ਬਈ। ਲੈ ਵੀ ਕਰੋ ਚੈੱਕ, ਤੁਹਾਨੂੰ ਕਿਵੇਂ ਲੱਗਿਆ ਜੁਗਾੜ, ਆਹ ਦੇਖੋ। ਤੇ ਹੁਣ ਕਰਦੇ ਸਟਾਰਟ, ਸਟਾਰਟ ਕਰਕੇ ਤੁਹਾਨੂੰ ਚੈੱਕ ਕਰਵਾਉਂਦੇ ਆ, ਕਿਉਂਕਿ ਇਹਦੇ ਵਿੱਚ ਜ਼ਿਆਦਾ ਪਤਾ ਤਾਂ ਨਹੀਂ ਲੱਗਣਾ, ਭਾਫ ਹੀ ਆਉਣੀ ਹੈ ਇਹਦੇ, ਹਵਾ ਹੀ ਆਉਣੀ ਹੈ। ਜਿਹੜੇ ਬਾਈ ਕਹਿੰਦੇ ਨੇ ਮੀਂਹ ਕਣੀ ਦੇ ਵਿੱਚ ਮੋਟਰਸਾਈਕਲ ਦਾ ਪਾਣੀ ਖਿੱਚ ਲੈਣਾ ਯਾਰ, ਇੰਜਣ ਖਰਾਬ ਹੋ ਜਿਓ, ਐਦਾਂ ਦੀ ਕੋਈ ਗੱਲ ਨਹੀਂ ਬਾਈ। ਇਹ ਵਾਪਸੀ ਕਦੇ ਨਹੀਂ ਖਿੱਚਦਾ, ਇਹਨੇ ਹਵਾ ਕੱਢਣੀ ਹੁੰਦੀ ਹੈ, ਅੰਦਰ ਨਹੀਂ ਲੈਂਦਾ ਹੁੰਦਾ। ਜਿਵੇਂ ਕਹਿੰਦੇ ਆਪਾਂ ਸੂਟਾ ਮਾਰਦਾ, ਉਹ ਕੰਮ ਕਦੇ ਨਹੀਂ ਕਰਦਾ। ਇਹਨੇ ਬਾਹਰ ਹੀ ਕੱਢਣੀ ਹੁੰਦੀ ਹੈ ਹਵਾ, ਅੰਦਰਲੀ ਜਿਹੜੀ ਗੈਸ ਹੁੰਦੀ ਹੈ ਮਗਲੈਲ ਦੀ, ਉਹ ਜਿਹੜੀ ਭਾਫ ਹੁੰਦੀ ਹੈ ਉਹਨੂੰ ਸਾਰੀ ਨੂੰ ਬਾਹਰ ਕੱਢਣਾ ਹੁੰਦਾ ਹੈ। ਤੁਹਾਡੇ ਮੋਟਰਸਾਈਕਲ ਨੂੰ ਕੋਈ ਨੁਕਸਾਨ ਨਹੀਂ ਹੋਣਾ, ਕਿਉਂਕਿ ਇਹ ਬੋਲਟਾਂ ਦੇ ਉੱਪਰ ਪਹਿਲਾਂ ਕੰਪਨੀ ਲਾ ਚੁੱਕੀ ਹੈ। ਲੈ ਵੀ ਜਲਦੀ ਜਲਦੀ ਵੀਡੀਓ ਸ਼ੇਅਰ ਕਰ ਦਿਓ, ਕਿਉਂਕਿ ਇਹ ਸਾਰਿਆਂ ਦੇ ਕੰਮ ਆਉਣ ਵਾਲੀ ਵੀਡੀਓ ਹੈ। ਜਿਹੜੇ ਵੀਰਾਂ ਦੇ ਚੈਨ ਸੈੱਟ ਖਰਾਬ ਹੁੰਦੇ ਨੇ ਉਹ ਮੁੜ ਕੇ ਨਹੀਂ ਹੋਣਗੇ। ਮੈਂ ਕਹਿੰਦਾ ਲਾਈਫ ਬਣ ਜੂ ਲਾਈਫ ਮੋਟਰਸਾਈਕਲ ਦੀ। ਲੈ ਵੀ ਕਰੋ ਵੀਡੀਓ ਸ਼ੇਅਰ। ਲੈ ਵੀ ਚੈਨ ਵਾਸਤੇ ਇੱਕ ਫਾਰਮੂਲਾ ਤਿਆਰ ਕਰ ਚੁੱਕੇ ਹਾਂ ਅਸੀਂ।
ਇੱਦਾਂ ਇਹ ਕੰਮ ਕਰੂਗੀ, ਚੈੱਕ ਕਰੋ ਜੀ।
ਸਾਡੀ ਵੀਡੀਓ ਦੇਖੋ, ਸ਼ਾਮ ਨੂੰ 7:30 ਵਜੇ ਅਪਲੋਡ ਕਰਾਂਗੇ।
ਚੈਨ ਦੇ ਉੱਪਰ ਜਿਹੜੀ ਹਵਾ ਹੈ ਉਹ ਚੱਲੂਗੀ, ਜਮਾ ਲਾਉਣ ਤੱਕ ਸਿਸਟਮ ਵਰਕ ਹੈ।
ਫੁੱਲ ਵੀਡੀਓ ਦੇਖਿਓ, ਪੂਰਾ ਰਿਜ਼ਲਟ ਮਿਲੂਗਾ ਤੁਹਾਨੂੰ।
ਆ ਜਾਓ ਫਿਰ ਦੇਖੋ ਵੀਡੀਓ ਸਾਰੇ।
ਦੇਖੋ ਜੀ।